ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਪਰ ਠੀਕ ਹੋਵੋਗੇ। Welcome ਹੈ ਤੁਹਾਡੇ ਆਪਣੇ ਚੈਨਲ ਤੇ ਮਾਲਵਾ ਬੁਟੀਕ। ਅੱਜ ਵਾਲੀ ਵੀਡੀਓ ਦੇ ਵਿੱਚ ਕੁਝ ਅਲੱਗ ਜਿਹਾ ਲੈ ਕੇ ਆਏ ਆਂਗੇ ਅਸੀਂ ਪੇਂਟਿੰਗ ਵਾਲੇ ਸੂਟ ਤੁਹਾਡੇ ਲਈ, ਜੋ ਕਿ ਗਰਮੀਆਂ ਦੇ ਵਿੱਚ ਵੇਅਰ ਕੀਤੇ ਬਹੁਤ ਹੀ ਸੋਹਣੇ ਲੱਗਦੇ ਹੈਗੇ, ਹਲਕੇ ਫੁਲਕੇ ਜਿਹੇ ਹੁੰਦੇ ਹੈਗੇ। ਜਿਨ੍ਹਾਂ ਭੈਣਾਂ ਨੂੰ ਕੁਛ ਹੈਵੀ ਨਹੀਂ ਪਸੰਦ, ਉਹਨਾਂ ਦੀ ਡਿਮਾਂਡ 'ਤੇ ਅਸੀਂ ਲੈ ਕੇ ਆਏ ਆਂਗੇ ਵੀ ਹਲਕੇ ਫੁਲਕੇ ਜਿਹੇ ਡਿਜ਼ਾਈਨ ਪੇਂਟਿੰਗ ਵਾਲੇ, ਲਾਈਟ ਲਾਈਟ ਜਿਹੇ ਕਲਰ ਹੈਗੇ। ਅਤੇ ਪਹਿਲਾਂ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਓ ਤਾਂ ਜੋ ਤੁਹਾਨੂੰ ਡਿਜ਼ਾਈਨਾਂ ਦਾ ਪਤਾ ਲੱਗ ਸਕੇ, ਔਰ ਕੋਈ ਵੀ ਪੇਂਟਿੰਗ ਵਾਲਾ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਸਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ WhatsApp number 'ਤੇ ਭੇਜ ਸਕਦੇ ਹੋਗੇ। ਪੂਰਾ ਫਿਨਿਸ਼ਿੰਗ ਨਾਲ ਕੰਮ ਕੀਤਾ ਜਾਊਗਾ ਪੇਂਟਿੰਗ ਦਾ। ਆਪਣੀ ਕਲਰ, ਆਪਣੀ ਚੋਇਸ ਦੇ ਕਲਰ 'ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਬਹੁਤ ਹੀ ਸੋਹਣੇ ਡਿਜ਼ਾਈਨ ਹੈਗੇ, ਧਿਆਨ ਨਾਲ ਦੇਖਿਓ। ਅਤੇ ਅਗਰ ਤੁਸੀਂ ਸਾਡੇ ਤੋਂ ਸਟਿਚਿੰਗ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਅਸੀਂ ਕਰਕੇ ਦੇਵਾਂਗੇ। ਵਿਦਆਊਟ ਸਟਿਚਿੰਗ ਤੁਸੀਂ ਬਾਏ ਕਰਨਾ ਹੈ ਤਾਂ ਤੁਸੀਂ ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋਗੇ। ਪੇਮੈਂਟ ਔਨਲਾਈਨ ਹੀ ਹੋਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤੁਸੀਂ ਸਾਨੂੰ ਬੇਝਿਜਕ ਹੋ ਕੇ ਔਡਰ ਕਰ ਸਕਦੇ ਹੋਗੇ। ਕੋਈ ਵੀ ਸਾਡਾ ਮਤਲਬ ਧੋਖਾਧੜੀ ਵਾਲਾ ਕੋਈ ਵੀ ਕੰਮ ਨਹੀਂ ਹੈਗਾ ਗਾ। ਤੁਸੀਂ ਸਾਨੂੰ ਪੇਮੈਂਟ ਕਰੋਗੇ ਤਾਂ ਅਸੀਂ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ, ਪੂਰਾ ਵਧੀਆ ਫਾਈਨ ਕੱਪੜਾ ਲਗਾ ਕੇ। ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਅਸੀਂ ਪੇਂਟਿੰਗ ਵਾਲੇ ਡਿਜ਼ਾਈਨ ਪਾਏ ਹੈਗੇ, ਉਹ ਵੀ ਜਾ ਕੇ ਤੁਸੀਂ ਦੇਖਿਓ। ਅਗਰ ਤੁਸੀਂ ਵਰਕ ਵਾਲਾ ਸੂਟ ਰੈਡੀ ਕਰਵਾਉਣਾ, ਐਮਬ੍ਰੋਇਡਰੀ ਵਰਕ, ਉਹ ਵੀ ਸਾਡੀਆਂ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਹੈਗੀਆਂ ਅਤੇ ਉਹ ਵੀ ਤੁਸੀਂ ਜਾ ਕੇ ਦੇਖਿਓ। ਐਮਬ੍ਰੋਇਡਰੀ ਸੂਟ ਰੈਡੀ ਕਰਵਾਉਣਾ ਤਾਂ ਉਹ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋਗੇ। ਅਗਰ ਹੈਂਡ ਵਰਕ ਦਾ ਕਰਵਾਉਣਾ ਉਹ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਬਸ ਤੁਸੀਂ ਸਾਨੂੰ ਪੇਮੈਂਟ ਕਰਨੀ ਆ ਔਰ ਐਡਰੈਸ ਸੈਂਡ ਕਰਕੇ ਆਪਣਾ ਸੂਟ ਤੁਸੀਂ ਰੈਡੀ ਲੈ ਸਕਦੇ ਹੋਗੇ। ਅੱਗੇ ਵੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਜੋ ਉਹ ਵੀ ਸੋਹਣੇ ਸੋਹਣੇ ਡਿਜ਼ਾਈਨ ਰੈਡੀ ਕਰਵਾ ਸਕਣ।
ਔਰ ਜੋ ਮੇਰੇ ਚੈਨਲ ਤੇ ਨਏ ਹੈਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਵੀਡੀਓ ਤੁਹਾਡੇ ਕੋਲੇ ਪਹਿਲਾਂ ਪਹੁੰਚੇ। ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਤੁਹਾਨੂੰ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਸਾਰਿਆਂ ਦਾ। ਵੀਡੀਓ ਕਰੋ ਇੰਜੋਏ ਤੁਸੀਂ। ਸਤਿ ਸ਼੍ਰੀ ਅਕਾਲ।